ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਵੇਰੇ ਸਵੇਰੇ ਦੁਕਾਨ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ। ਅੱਗ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਤਿੰਨ ਮੰਜ਼ਿਲਾ ਇਮਾਰਤ ਸੜ ਕੇ ਸਵਾਹ ਹੋ ਜਾਂਦੀ ਹੈ। ਜੀ ਹਾਂ, ਦੱਸਦੇ ਕਿ 50 ਤੋਂ ਵੱਧ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉੱਥੇ ਪਹੁੰਚਦੀਆਂ ਨੇ। ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਜ਼ਰੂਰ ਜਾਣਕਾਰੀ ਦੇ ਦਿੰਦੇ ਹਾਂ ਕਿ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਸਵੇਰੇ ਸਵੇਰੇ ਮਾਰਕੀਟ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਹਾਲਾਂਕਿ ਦੁਕਾਨਦਾਰਾਂ ਨੂੰ ਵੀ ਕੁਝ ਨਹੀਂ ਪਤਾ ਹੁੰਦਾ, ਆਸ-ਪਾਸ ਦੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਫੋਨ ਕਰਕੇ ਸੂਚਿਤ ਕੀਤਾ ਜਾਂਦਾ, ਪਰ ਜਦੋਂ ਪਹੁੰਚਦੇ ਨੇ ਤਾਂ ਤਿੰਨ ਮੰਜ਼ਿਲਾ ਇਮਾਰਤ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਦੱਸਦੀ ਹੈ ਕਿ ਵਿਚਲਾ ਲੱਖਾਂ ਦਾ ਸਮਾਨ ਕਿਵੇਂ ਕੱਖਾਂ ਦਾ ਹੋ ਜਾਂਦਾ। ਬਿਲਕੁਲ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ ਤੇ ਦਿਖਾਵਾਂਗੇ। ਤਾਂ ਇਸ ਤੋਂ ਇਲਾਵਾ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਦੇ ਜਿਹੜੇ ਮੇਅਰ ਨੇ ਉਹ ਵੀ ਪਹੁੰਚੇ ਨੇ ਔਰ ਉਹਨਾਂ ਨੇ ਦੁਕਾਨਦਾਰ ਤੇ ਦੁਕਾਨਦਾਰ ਦੇ ਵਿੱਚ ਕੰਮ ਕਰਦੇ ਲੋਕਾਂ ਨੂੰ ਭਰੋਸਾ ਦਵਾਇਆ ਕਿ ਜਿੰਨੀ ਮਦਦ ਹੋ ਸਕੇ ਉਹਨਾਂ ਦੀ ਜ਼ਰੂਰ ਕੀਤੀ ਜਾਏਗੀ। ਤੇ ਇੱਕ ਵਾਰ ਦੁਕਾਨਦਾਰ ਦਾ ਕੀ ਕਹਿਣਾ ਹੈ, ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਫਾਇਰ ਅਫਸਰ ਸਿਵਲ ਲਾਈਨ ਫਾਇਰ ਸਟੇਸ਼ਨ ਤੋਂ।
ਸਰ, ਕਦੋਂ ਤੁਹਾਨੂੰ ਜਾਣਕਾਰੀ ਮਿਲੀ ਸੀ ਇਸ ਬਾਰੇ?
ਸਾਨੂੰ 4:40 ਮਿੰਟ ਤੇ ਇਤਲਾਹ ਮਿਲੀ ਕਿ ਇੱਥੇ ਜਿਹੜੀ ਭਾਰਤ ਫਰਨੀਚਰ ਇੱਥੇ ਫਾਇਰ ਦਾ ਇੰਸੀਡੈਂਟ ਹੋਇਆ ਤੇ ਫੌਰਨ ਅਸੀਂ ਆਪਣੇ ਵਾਟਰ ਟੈਂਡਰ ਸਿਵਲ ਲਾਈਨ ਤੋਂ ਵੀ, ਆਪਣੇ ਅੱਗ ਜ਼ਿਆਦਾ ਹੋਣ ਕਰਕੇ ਟਾਊਨ ਹਾਲ ਤੋਂ, ਚਾਰੇ ਸਟੇਸ਼ਨਾਂ ਤੋਂ ਅਸੀਂ ਆਪਣੇ ਵਾਟਰ ਟੈਂਡਰ ਇੱਥੇ ਬੁਲਾ ਲਏ।
ਹੁਣ ਤੱਕ ਕਿੰਨੀਆਂ ਗੱਡੀਆਂ ਪਹੁੰਚ?
ਹੁਣ ਤੱਕ ਤਕਰੀਬਨ ਤਰਨਤਾਰਨ ਤੋਂ ਵੀ, ਬਟਾਲੇ ਤੋਂ, ਜੰਡਿਆਲਾ ਗੁਰੂ ਤੋਂ, ਰਾਜਾ ਸਾਂਸੀ ਤੋਂ, ਅਸੀਂ ਸਾਰੇ ਆਸੇ-ਪਾਸੇ ਸਾਰੇ ਬੁਲਾ ਕੇ ਕੁੱਲ ਇੱਥੇ 50 ਕੁ ਗੱਡੀਆਂ ਪਾਣੀ ਦੀਆਂ ਪੈ ਚੁੱਕੀਆਂ।
50 60 ਗੱਡੀਆਂ
ਬਸ ਇੰਨੀਆਂ ਕੁ ਪੈ ਚੁੱਕੀਆਂ ਤੇ ਅੱਗ ਤੇ ਕੰਟਰੋਲ ਆ ਬਿਲਕੁਲ। ਬਾਕੀ ਹੁਣ ਸਮਾਨ ਸਮੂਨ ਇਹ ਬਾਹਰ ਕੱਢਦੇ ਆ, ਫਿਰ ਵੀ ਸਾਡੀਆਂ ਗੱਡੀਆਂ ਲੱਗੀਆਂ। ਜੇ ਕੋਈ ਥੋੜਾ ਬਹੁਤਾ ਧੂੰਆਂ ਧਾਵਾਂ ਹੁੰਦਾ ਤੇ ਪਾਣੀ।
ਕਿੰਨੇ ਮੁਲਾਜ਼ਮ ਤੁਹਾਡੇ ਕੰਮ ਕਰ ਰਹੇ ਨੇ?
ਮੁਲਾਜ਼ਮ ਸਾਡੇ ਤਕਰੀਬਨ 50-60 ਮੁਲਾਜ਼ਮ ਸਾਰੇ ਲੱਗੇ ਸੀ। ਸਾਰੇ ਹੀ ਸਾਡੇ ਫਾਇਰ ਅਫਸਰ, ਸਾਰੇ ਫਾਇਰਮੈਨ, ਸੇਵਾ ਸੰਮਤੀ ਸੁਸਾਇਟੀ ਦੇ ਉਹ ਵੀ ਸਾਰੀਆਂ ਗੱਡੀਆਂ ਜਿਹੜੀਆਂ ਉਹ ਇੱਥੇ ਮੌਜੂਦ ਸੀ, ਉਹ ਵੀ ਨਾਲ।
ਤੇ ਜਿਹੜੀ ਅੱਗ ਲੱਗੀ?
ਅੱਗ ਵੇਖੋ ਜੀ, ਆ ਤਿੰਨ ਮੰਜ਼ਿਲਾਂ ਸੀ, ਤਿੰਨਾਂ ਮੰਜ਼ਿਲਾਂ ਤੇ ਅੱਗ ਲੱਗੀ ਜ਼ਿਆਦੀ ਇਹਨਾਂ ਦੇ ਹੀ। ਫਿਰ ਅਸੀਂ ਇਹ ਤੇ ਅੱਗ ਲੱਗੀ, ਫਿਰ ਆਸਾ ਪਾਸਾ ਸਾਰਾ ਕੰਟਰੋਲ ਕੀਤਾ, ਫੈਲਣ ਨਹੀਂ ਦਿੱਤੀ ਅੱਗ, ਸਾਰਾ ਕੰਟਰੋਲ।
ਸ਼ਾਮਲ ਹੈਗੀਆਂ ਦੁਕਾਨਾਂ ਜਾਂ ਹੋਰ?
ਇਹੋ ਜ਼ਿਆਦਾ ਤੇ ਨੁਕਸਾਨ ਤਿੰਨ ਮੰਜ਼ਲੀ ਇਹਨਾਂ ਨੂੰ ਹੀ ਹੋਇਆ, ਬਾਕੀ ਤੇ ਤਕਰੀਬਨ ਥੋੜਾ ਜਿਹਾ ਹੀ ਹੈ ਐਲੀਵੇਸ਼ਨ।
ਲੱਗਦਾ ਕਿ ਲੱਕੜ ਦੀ ਜਿਹੜੀਆਂ
ਪਲਾਈਵੁੱਡ ਦੀ ਦੁਕਾਨ ਹੈ ਜੀ, ਕਿੰਨਾ ਕੁ ਚੈਲੰਜ ਰਹਿੰਦਾ ਜੀ ਜਦੋਂ ਅੱਗ ਬੁਝਾਉਣੀ ਹੋਵੇ, ਕਿਉਂਕਿ ਅੱਗ ਲਗਾਤਾਰ ਲੱਗੀ ਜਾਂਦੀ, ਤੁਸੀਂ ਬੁਝਾਈ ਜਾਂਦੇ ਹੋ?
ਜਦੋਂ
ਚੈਲੰਜ ਤੇ ਇਹ ਨਾ, ਇਹ ਸੁੱਕਾ ਮਾਲ ਹੁੰਦਾ ਸਾਰਾ, ਰਾ ਮਟੀਰੀਅਲ ਹੁੰਦਾ, ਲੱਕੜ ਦਾ ਹੁੰਦਾ ਸਾਰਾ ਇਹ। ਤੇ ਜਿੰਨਾ ਚਿਰ ਆਪਾਂ ਇਹਨੂੰ ਇਹਦਾ ਸਟਾਰਵੇਸ਼ਨ ਜਾਂ ਇਹਨੂੰ ਭੁੱਖਮਾਰੀ ਇਹਨੂੰ ਇੱਕ ਸਾਈਡ ਤੇ ਨਾ ਕਰਾਂਗੇ, ਓਨਾ ਚਿਰ ਤੇ ਅੱਗ ਮੱਚੀ ਜਾਣੀ। ਨਾਲ ਨਾਲ ਪਾਣੀ ਪੀਂਦਾ ਜਾਵੇ, ਨਾਲ ਨਾਲ ਸਾਈਡ ਤੇ ਹੋਵੇ ਤੇ ਅੱਗ
ਅੱਗ ਕੰਟਰੋਲ ਹੈ ਸਰ?
ਅੱਗ ਕੰਟਰੋਲ ਹੈ।
ਠੀਕ ਹੈ।
ਦੁਕਾਨ ਦਾ ਨਾਮ ਭਾਰਤ ਟ੍ਰੇਡਰਸ ਹੈ ਜੀ, ਪਲਾਈਆਂ ਦੀ ਦੁਕਾਨ ਸੀ। ਤੇ ਸਵੇਰੇ 4:25 ਤੇ 4:30 ਵਜੇ ਫੋਨ ਆਇਆ ਕਿ ਬਾਹਰ ਸਪਾਰਕ ਹੋ ਰਹੀ ਬਹੁਤ ਜ਼ਿਆਦਾ ਇਹ ਪਿਲਰ ਤੇ, ਬਿਲਕੁਲ ਜਿਹੜਾ ਬਾਹਰ ਹੈ, ਤੇ ਜਿਹੜਾ ਐਲੀਵੇਸ਼ਨ ਤੇ ਕੋਈ ਸਮਾਨ ਲੱਗਿਆ ਹੋਇਆ ਸੀ ਆਪਣਾ, ਉਹਨੇ ਇੱਕਦਮ ਫਾਇਰ ਕੈਚ ਕੀਤੀ ਔਰ ਤਿੰਨੋਂ ਫਲੋਰਸ ਦੇ ਵਿੱਚ ਜਦੋਂ ਅਸੀਂ ਆ ਚੁੱਕੇ ਹਾਂ ਤੇ ਸ਼ਟਰਸ ਤਾਂ ਬੰਦ ਸੀ ਔਰ ਅੰਦਰ ਪੂਰਾ ਪੱਕ ਚੁੱਕਾ ਹੋਇਆ ਸੀ। It was all on fire. ਤੇ ਬਾਕੀ ਡਿਪਾਰਟਮੈਂਟ ਵੱਲੋਂ ਬਹੁਤ ਸਪੋਰਟ ਰਹੀ ਹੈ। ਉਸੇ ਟਾਈਮ ਤੇ ਮੌਕੇ ਤੇ 15-20 ਮਿੰਟਾਂ 'ਚ ਹੀ ਪਹੁੰਚ ਗਏ।
ਟੋਟਲ ਲਾਸ ਹੋਇਆ, 100% ਲਾਸ ਹੋਇਆ।
ਕਾਰਨ ਕੀ ਮੰਨ ਰਹੇ ਹੋ ਅੱਗ ਲੱਗੀ?
ਕਾਰਨ 100% ਜਿਹੜਾ ਇਲੈਕਟ੍ਰਿਕ ਸ਼ਾਰਟ ਹੈ, ਇਹ ਪਿੱਛੋਂ ਚੱਲਦਾ ਆਇਆ ਸ਼ਾਰਟ। ਚਾਰ ਬਿਲਡਿੰਗਸ ਤੋਂ ਉੱਥੇ ਪਹਿਲੇ ਬਲਾਸਟ ਹੋਇਆ ਹੈ, ਫਿਰ ਅੱਗੇ ਤੱਕ ਹੈ, ਅੰਦਰ ਦੇ ਸਭ ਦੇ ਏਸੀ ਸੜ ਗਏ ਨੇ। ਇੱਥੇ ਜਿਹੜਾ ਪੈਨਲ ਹੈ ਸਾਡੇ ਬਾਹਰ, ਦੁਕਾਨ ਦੇ ਬਾਹਰ ਪਿਲਰ ਲੱਗਿਆ ਹੈ, ਉਹਦੇ ਕਾਰਨ ਜ਼ਿਆਦਾ ਬਲਾਸਟ ਹੋਣ ਕਾਰਨ ਅੰਦਰ ਅੱਗ ਫੈਲੀ ਹੋਈ।
ਸਰਕਾਰ ਕੋਲ ਕੀ ਮੰਗ ਕਰਨਾ ਚਾਹੋਗੇ? ਮੇਅਰ ਪਹੁੰਚੇ
ਮੰਗ ਕੀ ਹੈ ਜੀ, ਸਪੋਰਟ ਮੇਅਰ ਸਾਹਿਬ ਦੀ ਬਹੁਤ ਜ਼ਿਆਦਾ ਹੈ, ਪੁਰਾਣੇ ਮਿੱਤਰ ਸੱਜਣ ਨੇ, ਬਹੁਤ ਜ਼ਿਆਦਾ ਨੋਨ ਨੇ। ਉਹ ਸਪੋਰਟ ਤੇ ਇਹੀ ਹੋਈ ਹੈ ਕਿ ਜਿਹੜੀਆਂ ਤਾਰਾਂ ਦੀ ਇਹ ਪ੍ਰੋਬਲਮ ਹੈ ਬਹੁਤ ਜ਼ਿਆਦਾ, ਜਿਸ ਕਾਰਨ ਇਹ ਸ਼ਾਰਟ ਸਰਕਟ ਹੈ, ਉਹਦਾ ਸਹੀ ਕੀਤਾ ਜਾਵੇ।
ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ, ਸਾਹਮਣੇ ਪੰਪ ਵੀ ਹੈਗਾ ਜੀ, ਦੱਸਿਆ ਜਾ ਰਿਹਾ ਹੈ।
ਪੰਪ ਦੀ ਦੂਰੀ ਬਹੁਤ ਜ਼ਿਆਦਾ ਦੂਰ ਹੈ, it is quite far, ਪਰ ਜਿਹੜਾ ਮੌਕੇ ਤੇ ਫਾਇਰ ਬ੍ਰਿਗੇਡ ਆਏ ਨੇ, ਉਹ ਇੰਨੀ ਜਲਦੀ ਕੰਟਰੋਲ ਕਰ ਚੁੱਕੇ ਸੀ, ਪੰਪ ਲਈ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ ਸੀ।
ਕੋਈ ਬਚਾਅ ਹੋਇਆ ਕਿ ਨੁਕਸਾਨ?
ਦੇਖੋ ਜੀ, ਸਾਡਾ ਤੇ 100% ਲਾਸ ਹੋਇਆ।
ਕਿੰਨਾ ਕੁ ਲੋਸ ਹੋਇਆ sir?
There is no amount calculated, ਉਹਦੇ ਸੀਏ ਦੇਖਣਗੇ।
ਇਨ ਲੈਕਸ ਜਾਂ ਕਰੋੜ?
ਦੇਖੋ ਜੀ, ਇਹਦੀ ਕੋਈ ਵੈਲਿਊਜ਼ ਨਹੀਂ ਹੁੰਦੀਆਂ। ਇਹ ਹੈਗਾ ਬਿਲਡਿੰਗ ਦੀ ਲਾਸ, ਤੁਸੀਂ ਦੇਖ ਸਕਦੇ ਹੋ ਮਟੀਰੀਅਲ ਦਾ, ਹਰ ਚੀਜ਼ ਦਾ ਟੋਟਲ ਲਾਸ।
ਕੰਮ ਇੰਸ਼ੋਰੈਂਸ ਸਰ ਕੋਈ ਕਰ ਰੱਖੀ ਕੋਈ?
ਇੰਸ਼ੋਰੈਂਸ ਬਾਰੇ ਵੀ ਸਾਡੇ ਸੀਏ ਨੂੰ ਪਤਾ ਹੈ ਕਿ ਕਿੱਥੇ ਤੱਕ ਵੈਲਿਡ ਸੀ, ਕਿਸ ਤਰ੍ਹਾਂ ਹੈਗਾ, he knows all that.
ਦੇਖੋ, ਸਾਡਾ ਵਪਾਰੀ ਭਰਾ ਨੇ, ਮੇਰੇ ਪੁਰਾਣੇ ਮਿੱਤਰ ਨੇ ਰਾਜਾ ਜੀ, ਇਹ ਜਿਹੜੀ ਹੈ ਭਾਰਤ ਫਰਨੀਚਰ, ਫਲਾਣਾ ਫਰਨੀਚਰ, ਇਹ ਮੇਰੇ ਪੁਰਾਣੇ ਮਿੱਤਰ ਹੈ। ਔਰ ਪਤਾ ਲੱਗਾ ਕਿ ਰਾਤੀ ਜਿਹੜਾ ਬਾਹਰੋਂ ਵਾਇਰਿੰਗ ਤੋਂ ਜਿਹੜੀ ਸ਼ਾਰਟ ਹੋਇਆ, ਉਹਦੇ ਨਾਲ ਬਲਾਸਟ ਹੋ ਗਿਆ ਔਰ ਇਹਨਾਂ ਦਾ ਤੇ ਟੋਟਲ ਲੋਸ ਹੋ ਗਿਆ। ਪਰ ਚਲੋ ਇਹ ਸਾਡੇ ਕਾਰਪੋਰੇਸ਼ਨ ਵੱਲੋਂ ਜਿਹੜੀਆਂ ਸੀਗੀਆਂ 4:40 ਤੇ ਜਿਹੜੀ ਇੰਟੀਮੇਟ ਹੋਇਆ ਔਰ 4:45 ਤੇ ਗੱਡੀਆਂ ਪਹੁੰਚ ਗਈਆਂ। ਔਰ ਜਿੰਨੀਆਂ ਵੀ ਸਾਡੇ ਕੋਲ ਮਸ਼ੀਨਰੀ ਸੀ, ਅਸੀਂ ਜੰਡਿਆਲੇ ਤੋਂ ਵੀ, ਤਰਨਤਾਰਨ ਤੋਂ ਵੀ, ਬਟਾਲੇ ਤੋਂ ਵੀ ਮੰਗਵਾ ਲਈ ਸੀ ਕਿ ਕਿਤੇ ਅੱਗ ਜਿਹੜੀ ਹੋਰ ਅੱਗੇ ਵਧੇ ਨਾ। ਸੋ ਇਹਦਾ ਕਾਫੀ ਜਦੋਜਹਿਦ ਨਾਲ ਜਿਹੜਾ ਕੰਟਰੋਲ ਕਰ ਲਿਆ ਗਿਆ, ਅੱਗੇ ਅੱਗ ਨੂੰ ਫੈਲਣ ਨਹੀਂ ਦਿੱਤਾ ਗਿਆ। ਸੋ ਇਹ ਸਾਡੇ ਵਪਾਰੀ ਭਰਾ ਨੇ, ਇਹਨਾਂ ਦਾ ਨੁਕਸਾਨ ਹੋਇਆ ਹੈ। ਲੇਕਿਨ ਕਾਰਪੋਰੇਸ਼ਨ ਵੱਲੋਂ ਜੋ ਵੀ ਇਹਨਾਂ ਨੂੰ ਸਹਿਯੋਗ ਦੀ ਲੋੜ ਹੋਏਗੀ, ਅਸੀਂ ਹਾਜ਼ਰ ਹਾਂ। ਸਾਡੇ ਭਰਾ ਨੇ, ਵਪਾਰੀ ਭਰਾ ਨੇ, ਉਹ ਜੋ ਸਾਨੂੰ ਅਸੀਂ ਕਾਰਪੋਰੇਸ਼ਨ ਵੱਲੋਂ ਇਹਨਾਂ ਦਾ ਕਰ ਸਕਦੇ ਹੋਵਾਂਗੇ, ਉਹ ਬਿਲਕੁਲ ਹੈਲਪ।
ਮੇਅਰ ਸਾਹਿਬ ਇਹ ਦੱਸ ਰਹੇ ਨੇ ਕਿ ਤਾਰ ਸ਼ਾਰਟ ਹੋਣ ਕਰਕੇ ਹੋਈ, ਕਿਉਂਕਿ ਤਾਰਾਂ ਦਾ ਜਾਲ ਬਹੁਤ ਹੈ ਜੀ ਬਾਹਰ ਦੁਕਾਨਾਂ ਦੇ।
ਦੇਖੋ, ਗੱਲ ਇਹ ਹੈ ਕਿ ਤਾਰਾਂ ਦਾ ਤੇ ਸਾਰੇ ਸਿਸਟਮ, ਹਿੰਦੁਸਤਾਨ ਦਾ ਜੋ ਸਿਸਟਮ ਹੈ ਉਸੇ, ਇਹ ਤਾਂ ਐਕਸੀਡੈਂਟਲੀ ਕਿਸੇ ਟਾਈਮ ਵੀ ਕੁਝ ਹੋ ਸਕਦਾ ਹੈ। ਇਹ ਵੀ ਐਕਸੀਡੈਂਟਲੀ ਜਿਹੜਾ ਤਾਰਾਂ 'ਚ ਸ਼ਾਰਟ ਹੋਣ ਕਰਕੇ ਨਾਲ ਉਹ ਏਸੀਬੀ ਵਗੈਰਾ ਜਿਹੜੀਆਂ ਸੀਗੀਆਂ, ਉਹ ਫਰੰਟ ਐਲੀਵੇਸ਼ਨ ਨੂੰ ਅੱਗ ਫੜ ਲਈ, ਉਹਦੇ ਤੋਂ ਫਿਰ ਅੱਗੇ ਜਿਹੜੀ ਅੱਗ ਚਲੀ ਗਈ ਹੈ। ਸੋ ਸਾਡੀ ਜਿਹੜੀ ਕਾਰਪੋਰੇਸ਼ਨ ਵੱਲੋਂ ਇਹ ਪੂਰਾ ਉਸੇ ਟਾਈਮ ਹੀ ਜਿਹੜਾ ਹੈ, ਮੇਰੀ ਗੱਲ ਵੀ ਹੋ ਰਹੀ ਮਾਲਕਾਂ ਦੇ ਨਾਲ ਵੀ, ਉਹ ਇਹ ਹੈ ਕਿ ਚਲੋ ਅੱਗੇ ਜਿਹੜੀ ਅੱਗ ਜਿਹੜੀ ਬਹੁਤ ਜ਼ਿਆਦਾ ਸੀਗਾ ਫੈਲਣ ਤੋਂ ਜਿਹੜਾ ਬਚਾਅ ਜੋ ਕਰ ਸਕਦੇ ਆ ਕਾਰਪੋਰੇਸ਼ਨ ਵੱਲੋਂ ਕੀਤਾ ਗਿਆ ਹੈ। ਸਾਡੇ ਅਫਸਰਾਂ ਨੇ ਬਿਲਕੁਲ ਜਿਹੜਾ ਉਸੇ ਟਾਈਮ ਪਹੁੰਚ ਕੇ ਇਹਨੂੰ ਅੱਗ ਤੇ ਕਾਬੂ ਪਾਇਆ।
ਸਮਾਂ ਰਹਿੰਦੇ ਆ ਕਾਬੂ ਪਾ ਲਿਆ ਜੀ। ਸਾਹਮਣੇ ਕਹਿੰਦੇ ਪੰਪ ਵੀ ਹੈਗਾ, ਪੈਟਰੋਲ ਪੰਪ ਵੀ ਹੈਗਾ, ਜ਼ਿਆਦਾ ਨੁਕਸਾਨ ਹੋ ਗਿਆ।
ਦੇਖੋ, ਗੱਲ ਇਹ ਹੈ ਕਿ ਸਭ ਤੋਂ ਜ਼ਿਆਦਾ ਜਿਹੜਾ ਸਾਡੇ ਅਫਸਰਾਂ ਦਾ ਹੁੰਦਾ, ਜਿਹੜਾ ਫਾਇਰ ਲਈ ਹੁੰਦਾ, ਉਹ ਹੁੰਦਾ ਕਿ ਜਿੰਨਾ ਜਲਦੀ ਤੋਂ ਜਲਦੀ ਕੰਟਰੋਲ ਕਰ ਲਿਆ ਜਾਏ, ਅੱਗ ਨੂੰ ਅੱਗੇ ਨਾ ਫੈਲਣ ਦਿੱਤਾ ਜਾਏ, ਜਿੰਨੀ ਜਲਦੀ ਤੋਂ ਜਲਦੀ। ਸੋ ਸਾਡੇ ਅਫਸਰਾਂ ਨੇ ਆਪਣੇ ਬਿਲਕੁਲ ਜਾਣਬਾਜ਼ ਅਫਸਰ ਨੇ ਸਾਡੇ ਸਾਰੇ ਮੁਲਾਜ਼ਮ ਨੇ ਜਿਹੜੇ ਫਾਇਰ ਤੇ ਸਾਰੀਆਂ ਗੱਡੀਆਂ ਵੀ, ਸਾਡੇ ਕੋਲ ਨਵੀਂ ਗੱਡੀ ਵੀ ਆਈ ਦੀ ਹੈ, ਉਹਨੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਉਹ ਬਿਲਕੁਲ ਕੰਟਰੋਲ ਕੀਤਾ ਗਿਆ ਅੱਗ ਦੇ ਉੱਤੇ।
ਮੇਅਰ ਸਾਹਿਬ, ਕਈ ਜਗ੍ਹਾ ਦੇ ਉੱਪਰ ਜਾਲਾਂ ਦਾ ਜਾਲ ਬਹੁਤ ਜ਼ਿਆਦਾ ਹੈਗਾ। ਬਿਜਲੀ ਮਹਿਕਮੇ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਜਿਹੜੀਆਂ ਦੁਕਾਨਾਂ ਨੇ ਇੱਦਾਂ ਦੀਆਂ ਹੈਗੀਆਂ, ਉਹਨਾਂ ਦੇ ਅੱਗੇ ਜਾ
ਮੈਂ ਇਕੱਲਾ ਬਿਜਲੀ ਮਹਿਕਮੇ ਨੂੰ, ਜਿਹੜੇ ਆ ਟੈਲੀਫੋਨ ਦੂਸਰੇ ਤੀਸਰੇ ਨੇ, ਕੇਬਲ ਵਾਲੇ ਨੇ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਇਹ ਆਪਣੇ ਜਾਲ ਜੂਲ ਜਿਹੜੇ ਹੈਗੇ ਨੇ ਇਹਨੂੰ ਠੀਕ ਕਰੇ।
ਹਾਂ, ਟੈਲੀਵਿਜ਼ਨ ਚੈਨਲ।
ਜਿਹੜੇ ਕਈ ਤਾਂ ਐਸੀਆਂ ਤਾਰਾਂ ਨੇ ਕਿ ਜਿਨ੍ਹਾਂ ਦੀ ਕੋਈ ਜ਼ਰੂਰਤ ਵੀ ਨਹੀਂ, ਉਹਨਾਂ ਨੇ ਉਹਨਾਂ ਦਾ ਜਾਲ ਬੱਝਾ ਦਾ, ਜਿਵੇਂ BSNL ਦੀਆਂ ਤਾਰਾਂ ਨੇ, ਕੋਈ ਜ਼ਰੂਰਤ ਵੀ ਨਹੀਂ ਹੈ। ਅਸੀਂ ਡਿਪਾਰਟਮੈਂਟਾਂ ਨੂੰ ਮੈਂ ਅੱਜ ਹੀ ਜਿਹੜਾ ਹੈਗਾ ਇਹਨਾਂ ਨੂੰ ਲਿਖਾਂਗੇ ਵੀ ਅੱਜ ਕਿ ਆਪਣੇ ਆਪ ਨੂੰ ਠੀਕ ਕਰੋ।
ਅੰਡਰਗਰਾਉਂਡ ਦੀ ਪ੍ਰੋਵੀਜ਼ਨ ਹੈ ਵੀ ਅੰਡਰਗਰਾਉਂਡ ਕੀਤੀ ਜਾਂਦੀ ਸਾਰਾ?
ਪ੍ਰੋਵੀਜ਼ਨਾਂ ਤੇ ਇਹ ਬਿਜਲੀ ਬੋਰਡ ਦੱਸ ਸਕਦਾ, ਕਿ ਮੈਂ ਨਹੀਂ ਦੱਸ ਸਕਦਾ ਕਿ ਕੀ ਪ੍ਰੋਵੀਜ਼ਨ ਹੈ ਕੀ ਨਹੀਂ ਹੈ। ਉਹ ਬਿਜਲੀ ਬੋਰਡ ਦਾ ਜਿਹੜਾ ਇਲੈਕਟ੍ਰੀਕਲ ਡਿਪਾਰਟਮੈਂਟ ਹੈ, ਮੇਰੇ ਅੰਡਰ ਨਹੀਂ ਹੈ, ਸੋ ਮੈਂ ਉਹਦੇ ਬਾਰੇ ਕੋਈ ਗੱਲ ਨਹੀਂ ਕਰ ਸਕਦਾ।